ਗੱਡੀਆਂ ਪੁਲਿਸ ਦੀਆਂ ਭਰੀਆਂ ਫਿਰਦੀਆਂ ਨੇ ਡਾਂਗਾਂ ਲੈ ਕੇ ਸਾਡੀਆਂ ਹੀ ਜੜ੍ਹਾਂ ਪੱਟਣ ਲਈ। ਜਦੋਂ ਪੰਜਾਬ ਦੀ ਪੁਲਿਸ ਤਹੱਈਆ ਕਰਕੇ ਤੁਰੀ ਹੋਈ ਹੈ, ਇਹਨਾਂ ਦਾ ਲਕੀਰ ਖਿੱਚੋ ਵੀ ਤੁਸੀਂ ਪੰਜਾਬ ਦੇ ਪੱਖ 'ਚ ਖੜਨਾ ਹੈ ਕਿ ਤੁਸੀਂ ਕਾਰਪੋਰੇਟਾਂ ਦੇ ਪੱਖ 'ਚ ਖੜਨਾ ਹੈ, ਤੇ ਫਿਰ ਡਾਂਗ ਬਰਾਬਰ ਚੱਲਣੀ ਹੈ ਤੇ ਚੱਲੂਗੀ। ਕਿਸੇ ਦੀ ਜੁਰਤ ਨਹੀਂ। ਜੇਕਰ ਜ਼ਮੀਨਾਂ ਕੋਈ ਖੁਆ ਰਿਹਾ, ਕੋਈ ਖੋਹ ਰਿਹਾ, ਤਾਂ ਉਹ ਸਾਡੇ ਪੰਜਾਬ ਦੀ ਪੁਲਿਸ ਹੈ। ਉਹ ਚਾਹੇ ਜਿਉਂਦ ਦਾ ਮਸਲਾ ਵੇਖੋ, ਮਲੋਟ ਦੇ ਵਿੱਚ ਤਿੰਨ ਪਿੰਡਾਂ 'ਚ ਜ਼ਮੀਨ ਖੋਹਣ ਦੀ ਤਿਆਰੀ ਹੈ। ਭਾਰਤਮਾਲਾ ਦੇ ਪ੍ਰੋਜੈਕਟਾਂ ਜਿੰਨੀ ਜ਼ਮੀਨ ਖੋਹੀ ਜਾ ਰਹੀ ਹੈ, ਉਹ ਪੁਲਿਸ ਖੋਹ ਰਹੀ ਹੈ। ਡਬਲਯੂ ਟੀ ਓ ਜਿਹੜੀ ਭਾਰਤ ਸਰਕਾਰ ਦੀ ਅੱਖ ਆ, ਭਾਰਤ ਸਰਕਾਰ ਜਿਹੜੀ ਸੂਬੇ ਦੀ ਸਰਕਾਰ ਦੀ ਅੱਖ ਆ, ਤੇ ਸੂਬੇ ਦੀ ਸਰਕਾਰ ਨੇ ਅਜਿਹੇ ਕਾਨੂੰਨ ਬਣਾ ਕੇ ਪੁਲਿਸ ਨੂੰ ਪਾਵਰ ਦਿੱਤੀ ਹੈ ਕਿ ਜਿੱਥੇ ਡਾਂਗ ਚਲਾਉਣ ਲਈ, ਜਿੱਥੇ ਗੋਲੀ ਚਲਾਉਣ ਲਈ ਐਸਡੀਐਮ ਡੀਸੀ ਦੀ ਜ਼ਰੂਰਤ ਹੁੰਦੀ ਸੀ, ਉੱਥੇ ਇੱਕ ਥਾਣੇਦਾਰ ਵੀ ਚਲਾ ਲੈਂਦਾ। ਜਿਉਂਦ ਦੇ ਵਿੱਚ ਜ਼ਮੀਨ ਬਚਾਓ ਸੰਗਰਾਮ ਰੈਲੀ 'ਚ ਪਹੁੰਚੇ ਸਾਰੇ ਹੀ ਕਿਸਾਨ, ਮਜ਼ਦੂਰ, ਭੈਣਾਂ, ਭਰਾ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜਦੋਂ ਤੋਂ ਦੁਨੀਆ ਤੇ ਕਬਜ਼ਾ ਕਰਨ ਦੀ ਲੜਾਈ ਚੱਲੀ ਆ, ਦੋ ਚੀਜ਼ਾਂ ਦੀ ਲੜਾਈ ਜਿਹੜੀ ਆ ਉਹ ਅੱਗੇ ਰਹੀ ਆ ਤੇ ਦੋ ਹੀ ਚੀਜ਼ਾਂ ਤੇ ਲੜਾਈ ਹੋਈ ਆ, ਉਹ ਹੈ ਜ਼ਮੀਨ ਤੇ ਪਾਣੀ। ਚਾਹੇ ਦੁਨੀਆ ਦਾ ਇਤਿਹਾਸ ਵੇਖ ਲਵੋ, ਜਿੰਨੇ ਵੀ ਹਮਲਾਵਰ ਇੱਕ ਜਗ੍ਹਾ ਤੋਂ ਤੁਰ ਕੇ ਦੂਜੀ ਜਗ੍ਹਾ ਗਏ ਨੇ, ਜਾਂ ਇਹ ਕਹਿ ਲਓ ਕਿ ਭਾਰਤ ਦੇ ਵਿੱਚ ਜਿੰਨੇ ਵੀ ਹਮਲਾਵਰ ਆਏ ਨੇ, ਉਹ ਇਸ ਕਰਕੇ ਆਏ ਨੇ ਕਿ ਇੱਥੋਂ ਦੀ ਜ਼ਮੀਨ ਉਪਜਾਊ ਹੈ, ਇੱਥੇ ਧਰਤੀ ਉੱਤੇ ਪਾਣੀ ਹੈ, ਕਿਉਂਕਿ ਹਿਮਾਲਿਆ ਪਰਬਤ ਬਣਿਆ, ਇੱਥੇ ਕਿੰਨੀਆਂ ਨਦੀਆਂ ਵਹਿੰਦੀਆਂ ਨੇ, ਜ਼ਮੀਨ ਦੇ ਹੇਠ ਪਾਣੀ ਹੈ। ਤਾਂ ਉਸ ਜ਼ਮੀਨ ਨੂੰ ਖੋਹਣ ਲਈ ਰਾਜਿਆਂ ਰਜਵਾੜਿਆਂ ਨੇ ਜ਼ੋਰ ਲਾਇਆ। ਉਸ ਤੋਂ ਬਾਅਦ ਪਹਿਲਾਂ ਬ੍ਰਾਹਮਣਵਾਦੀਆਂ ਨੇ, ਫੇਰ ਜਿਹੜੇ ਬਾਹਰ ਤੋਂ ਆਏ ਉਹਨਾਂ ਨੇ, ਫਿਰ ਇੱਥੇ ਅੰਗਰੇਜ਼ ਕਾਬਜ ਹੋਏ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਹੋ ਗਿਆ ਕਿ ਹੁਣ ਇੱਥੋਂ ਅੰਗਰੇਜ਼ ਚਲੇ ਗਏ ਨੇ, ਹੁਣ ਜਿਹੜੇ ਭਾਰਤ ਦੇ ਲੋਕ ਨੇ ਇਹ ਵੋਟਾਂ ਪਾਉਂਦੇ ਨੇ ਤੇ ਸਰਕਾਰ ਚੁਣਦੇ ਨੇ। ਪਰ ਇਹ ਭੁਲੇਖਾ ਹੀ ਰਿਹਾ ਸਾਨੂੰ ਹਮੇਸ਼ਾ, ਸਾਡੇ ਮੁਲਕ ਦੇ ਉੱਤੇ ਹਮੇਸ਼ਾ ਧੜਵੈਲਾਂ ਦਾ ਰਾਜ ਰਿਹਾ। ਪਹਿਲਾਂ ਜ਼ਗੀਰਦਾਰਾਂ ਦਾ ਸੀ, ਅੰਗਰੇਜ਼ ਕੰਪਨੀ ਬਣਾ ਕੇ ਆਏ, ਉਹਨਾਂ ਨੇ ਜ਼ਗੀਰਦਾਰਾਂ ਨੂੰ ਨਾਲ ਲੈ ਲਿਆ ਤੇ ਪਿੰਡਾਂ ਦੇ ਪਿੰਡ ਉਹਨਾਂ ਨੂੰ ਅਲਾਟ ਕਰ ਦਿੱਤੇ, ਜਿਵੇਂ ਉਹਨਾਂ ਦੇ ਪਿਓ ਦੀ ਜ਼ਗੀਰ ਸੀ। ਉਸ ਤੋਂ ਬਾਅਦ ਸੰਤਾਲੀ ਤੋਂ ਬਾਅਦ ਇੱਥੇ ਕਾਰਪੋਰੇਟ ਕੰਪਨੀਆਂ ਨੇ ਆਪੋ ਆਪਣੀਆਂ ਪਾਰਟੀਆਂ ਬਣਾ ਕੇ ਜ਼ਮੀਨ ਹੜਪਣ ਦੀ ਲਗਾਤਾਰ ਕੋਸ਼ਿਸ਼ ਕੀਤੀ। ਹੁਣ ਪਿਛਲੇ ਕੁਝ ਦਹਾਕਿਆਂ ਤੋਂ ਅਮਰੀਕਨ ਸਾਮਰਾਜ ਤੇ ਉਹਨਾਂ ਦੇ ਜੋਟੀਦਾਰਾਂ ਨੇ ਸਾਰਿਆਂ ਨੇ ਰਲ ਕੇ ਡਬਲਯੂ ਟੀ ਓ ਬਣਾ ਲਈ, ਜਿਹਨੂੰ ਆਪਾਂ ਵਿਸ਼ਵ ਵਪਾਰ ਸੰਸਥਾ ਕਹਿੰਦੇ ਆ, ਤੇ ਉਹਨੇ ਸਾਡੇ ਇਸ ਖਿੱਤੇ ਦੀਆਂ ਜ਼ਮੀਨਾਂ ਖੋਹਣ ਲਈ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾਏ। ਪਿਛਲੇ ਸਮੇਂ ਦੋ ਹਜ਼ਾਰ ਵੀਹ ਦੇ ਵਿੱਚ ਨਵੇਂ ਤਿੰਨ ਖੇਤੀ ਕਾਨੂੰਨ ਬਣਾਏ ਗਏ, ਜਿਹੜੇ ਕਿਸੇ ਕਿਸਾਨ ਨੂੰ ਪੁੱਛ ਕੇ ਨਹੀਂ ਬਣਾਏ ਗਏ, ਉਹਨਾਂ ਕਾਰਪੋਰੇਟਾਂ ਨੂੰ ਫਾਇਦਾ ਦੇਣ ਲਈ, ਜ਼ਮੀਨਾਂ ਦੇਣ ਲਈ ਬਣਾਏ ਗਏ। ਤੇ ਉਹ ਉਹਨਾਂ ਕਾਨੂੰਨਾਂ ਦੇ ਖਿਲਾਫ ਤੁਸੀਂ ਲੜੇ ਤੇ ਤੁਸੀਂ ਉਹਨਾਂ ਨੂੰ ਰੱਦ ਕਰਾਇਆ। ਅੱਜ ਫੇਰ ਡਬਲਯੂ ਟੀ ਓ ਨੇ ਨਵੀਆਂ ਨੀਤੀਆਂ, ਕਿਉਂਕਿ ਡਬਲਯੂ ਟੀ ਓ ਇੱਥੇ ਸਿੱਧਾ ਕੋਈ ਆ ਕੇ ਨਹੀਂ ਲੜ ਸਕਦਾ। ਕਿਸੇ ਡਬਲਯੂ ਟੀ ਓ ਦੇ ਵਿੱਚ, ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ, ਕਿਸੇ ਜ਼ਗੀਰਦਾਰ 'ਚ ਜੁਰਤ ਹੈ ਨਹੀਂ ਕਿ ਉਹ ਸਾਡੀਆਂ ਜ਼ਮੀਨਾਂ ਖੋਹ ਜਾਵੇ। ਤਾਂ ਉਹਨਾਂ ਨੇ ਫੇਰ ਪਿਛਲੀ ਸਰਕਾਰ 'ਚ ਨਵਾਂ ਹੱਲਾ ਬੋਲਦਿਆਂ ਪੁਲਿਸ ਦੇ ਹੱਥ ਇੰਨੇ ਕੁ ਮਜ਼ਬੂਤ ਕੀਤੇ ਨੇ ਕਿ ਉਹ ਡਬਲਯੂ ਟੀ ਓ ਜਿਹੜੀ ਭਾਰਤ ਸਰਕਾਰ ਦੀ ਅੱਖ ਆ, ਭਾਰਤ ਸਰਕਾਰ ਜਿਹੜੀ ਸੂਬੇ ਦੀ ਸਰਕਾਰ ਦੀ ਅੱਖ ਆ, ਤੇ ਸੂਬੇ ਦੀ ਸਰਕਾਰ ਨੇ ਅਜਿਹੇ ਕਾਨੂੰਨ ਬਣਾ ਕੇ ਪੁਲਿਸ ਨੂੰ ਪਾਵਰ ਦਿੱਤੀ ਹੈ ਕਿ ਜਿੱਥੇ ਡਾਂਗ ਚਲਾਉਣ ਲਈ, ਜਿੱਥੇ ਗੋਲੀ ਚਲਾਉਣ ਲਈ ਐਸਡੀਐਮ ਡੀਸੀ ਦੀ ਜ਼ਰੂਰਤ ਹੁੰਦੀ ਸੀ, ਉੱਥੇ ਇੱਕ ਥਾਣੇਦਾਰ ਵੀ ਚਲਾ ਲੈਂਦਾ। ਸੋ ਅੱਜ ਦੇ ਵਿੱਚ, ਅੱਜ ਦੇ ਦਿਨ 'ਚ ਕਿਸੇ ਦੀ ਜ਼ਰੂਰਤ ਨਹੀਂ। ਜੇਕਰ ਜ਼ਮੀਨਾਂ ਕੋਈ ਖੁਆ ਰਿਹਾ, ਕੋਈ ਖੋਹ ਰਿਹਾ, ਤਾਂ ਉਹ ਸਾਡੇ ਪੰਜਾਬ ਦੀ ਪੁਲਿਸ ਹੈ। ਉਹ ਚਾਹੇ ਜਿਉਣ ਦਾ ਮਸਲਾ ਵੇਖੋ, ਮਲੋਟ ਦੇ ਵਿੱਚ ਤਿੰਨ ਪਿੰਡਾਂ 'ਚ ਜ਼ਮੀਨ ਖੋਹਣ ਦੀ ਤਿਆਰੀ ਹੈ। ਭਾਰਤਮਾਲਾ ਦੇ ਪ੍ਰੋਜੈਕਟਾਂ ਜਿੰਨੀ ਜ਼ਮੀਨ ਖੋਹੀ ਜਾ ਰਹੀ ਹੈ, ਉਹ ਪੁਲਿਸ ਖੋਹ ਰਹੀ ਹੈ। ਪ੍ਰਧਾਨ ਜੀ ਪਹਿਲਾਂ ਬੋਲ ਰਹੇ ਸੀ ਕਿ ਗੱਡੀਆਂ ਪੁਲਿਸ ਦੀਆਂ ਭਰੀਆਂ ਫਿਰਦੀਆਂ ਨੇ ਡਾਂਗਾਂ ਲੈ ਕੇ। ਉਹ ਭਰਾਵੋ ਕਿਤੋਂ ਹੋਰ ਨਹੀਂ ਆਏ ਹੋਏ, ਉਹ ਸਾਡੇ ਪਿੰਡਾਂ ਚੋਂ ਭਰਤੀ ਹੋਏ ਨੇ। ਸੋ ਸਾਨੂੰ ਇਹ ਵੀ ਨਿਸ਼ਾਨਦੇਹੀ ਕਰਨੀ ਪੈਣੀ ਹੈ ਕਿ ਕਿਵੇਂ ਕੁਹਾੜੇ ਦੇ ਦਸਤੇ ਵਿੱਚ ਸਾਡੇ ਦਸਤਾ ਬਣ ਕੇ ਸਾਡੇ ਚੋਂ ਹੀ ਸਾਡੀਆਂ ਹੀ ਜੜ੍ਹਾਂ ਵੱਢਣ ਲਈ, ਸਾਡੀਆਂ ਹੀ ਜੜ੍ਹਾਂ ਪੱਟਣ ਲਈ ਜਦੋਂ ਪੰਜਾਬ ਦੀ ਪੁਲਿਸ ਤਹੱਈਆ ਕਰਕੇ ਤੁਰੀ ਹੋਈ ਹੈ, ਤਾਂ ਨਿਸ਼ਾਨਦੇਹੀ ਕਰੋ, ਇਹਨਾਂ ਨਾਲ ਲਕੀਰ ਖਿੱਚੋ ਵੀ ਤੁਸੀਂ ਪੰਜਾਬ ਦੇ ਪੱਖ 'ਚ ਖੜਨਾ ਕਿ ਤੁਸੀਂ ਕਾਰਪੋਰੇਟਾਂ ਦੇ ਪੱਖ 'ਚ ਖੜਨਾ, ਤੇ ਫਿਰ ਡਾਂਗ ਬਰਾਬਰ ਚੱਲਣੀ ਹੈ ਤੇ ਚੱਲੂਗੀ, ਫੇਰ ਹੀ ਜ਼ਮੀਨਾਂ ਬਚਾਈਆਂ ਜਾ ਸਕਦੀਆਂ। ਸੋ ਮੈਂ ਅਖੀਰ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ, ਡਾਕਟਰ ਦਰਸ਼ਨਪਾਲ ਜੀ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਕਿ ਜ਼ਮੀਨਾਂ ਦੀ ਲੜਾਈ ਸੰਯੁਕਤ ਕਿਸਾਨ ਮੋਰਚਾ ਪੰਜਾਬ ਤੇ ਪੰਜਾਬ ਦੇ ਕਿਸਾਨ ਮਜ਼ਦੂਰ ਲੜਨਗੇ। ਉਹਨਾਂ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਟ ਕੇ ਸਾਥ ਦੇਊਗੀ, ਮੂਹਰੇ ਹੋ ਕੇ ਲੜੂਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।